ਸੋਹਣੇ ਬਹੁਤ ਲੱਗਦੇ ਆ ਮਿੱਤਰੋ, ਹਨਾ। ਉਧਰਲੇ ਪਾਸੇ ਬਈ ਦਲਸ਼ੇਰ ਤੇ ਜਿੰਮੀ ਫਿਰਦੇ ਆ ਤੇ ਇੱਧਰ ਆਪਣਾ ਖੜਾ ਸ਼ਿੰਦਾ, ਠੀਕ ਆ, ਇਹ ਖਾਈ ਜਾਂਦਾ ਆ ਗਾਜਰਾਂ ਦਾ ਛੇਜਾ ਜਿਹਾ ਬਾਈ, ਵਧੀਆ ਖਾ ਕੇ ਰਾਜੀ ਆ ਇਹ। ਤੇ ਬਾਹਰ ਕੱਢਿਆ ਸੀ ਆਪਾਂ ਹੁਣ, ਇਹ ਤੁਰਦਾ ਫਿਰਦਾ ਵੀ ਸਹੀ ਆ ਤੇ ਜ਼ਖਮ ਵੀ ਸੈੱਟ ਹੋ ਗਏ, ਪਿੱਛੇ ਬਹੁਤ ਜ਼ਖਮ ਸੀ ਤੇ ਹੁਣ ਤਾਂ ਲੱਤਾਂ ਬਈ ਸਹੀ ਲਾ ਲੈਂਦਾ ਇਹ। ਤੇ ਬਾਬਾ ਮਿਹਰ ਰੱਖੇ ਇਹਨੂੰ, ਤੰਦਰੁਸਤ ਰੱਖੇ, ਠੀਕ ਹੈ। ਤੇ ਦੱਸਿਓ ਕਮੈਂਟ ਕਰਕੇ ਬਈ ਆਪਾਂ ਕੀ ਕੁਛ ਪਾਇਆ ਕਰੀਏ ਇਹਨੂੰ, ਹਨਾ। ਵੈਸੇ ਪੱਤੇ ਪੁੱਤੇ ਵਧੀਆ ਖਾਂਦਾ ਇਹ, ਫੀਡ ਵੀ ਖਾ ਲੈਂਦਾ ਬਾਈ ਘੋੜੀਆਂ ਵਾਲੀ, ਜਿਹੜੀ ਆਪਾਂ ਘੋੜੀਆਂ ਨੂੰ ਫੀਡ ਪਾਉਣੇ ਨਾ, ਉਹ ਵੀ ਖਾ ਲੈਂਦਾ ਇਹ। ਤੇ ਬਾਕੀ ਸੈੱਟ ਆ ਹੁਣ ਇਹ। ਤੇ ਦੇਖੋ ਐਟੀਟਿਊਡ ਕਿੰਨਾ ਘੈਂਟ। ਇੱਕ ਹੈਪੀ, ਇਹਦੇ ਇੱਥੇ ਵਾਲ ਕਾਹਤੋਂ ਹੁੰਦੇ ਆ? ਆਹ ਦੇਖੋ ਹਨਾ ਮਿੱਤਰੋ, ਇੱਥੇ ਵਾਲ ਆ, ਇਹਦੇ ਕੀ ਕਾਰਨ ਹੁੰਦਾ ਬਾਈ, ਆਹ ਵੀ ਦੱਸਿਓ ਹਨਾ। ਇਹ ਓਨੇ ਕੁ ਥਾਂ ਤੇ ਹੁੰਦੇ ਹੈਪੀ, ਹਨਾ? ਹਰੇਕ ਦੇ ਹੁੰਦੇ ਆ ਯਾਰ। ਹੈਂ, ਸੋਹਣਾ ਬਹੁਤ ਆ। ਮੂਹਰੀ ਮਾਰੀ ਹੁਣ ਨਵੀਂ ਪਾਵਾਂਗੇ ਲਿਆ ਕੇ ਇਹਦੇ। ਦੇਖੋ, ਖਾ ਕੇ ਘਾਹ ਫੂਸ ਹੀ ਰਾਜੀ ਆ ਨਾ ਇਹ।